ਦਰਾ 10 ਵਜੇ ਆਇਆ ਨਾਮ ਮਰਾ ਰੇਸ਼ਮ ਜੀ ਅਹਮਦਾਬਾ ਤੋਂ ਗੱਡੀ ਭਰ ਕੇ ਆਉਂਦਾ ਜੀ ਅੱਗੇ ਕਾਰ ਆ ਗਈ ਕਾਰ ਤੋਂ ਬਚਾਉਂਦਾ ਬਚਾਉਂਦੇ ਬ੍ਰੇਕ ਮਾਰੀ ਆ ਬ੍ਰੇਕ ਗੱਡੀ ਨੇ ਕਰੈਕਟਰ ਸੈਟ ਆ ਗੱਡੀ ਪਲਟ ਗਈ ਡਰਾਈਵਰ ਸਾਈਡ ਤੇ ਮੈਂ ਤਾਂ ਲੰਮੇ ਪਿਆ ਡਰਾਈਵਰ ਗੱਡੀ ਚਲਾਉਂਦਿਆ ਸੀ ਜਦੋਂ ਕਾਰ ਅੱਗੇ ਆਈ ਚਾਣਕ ਇਹਨੇ ਬ੍ਰੇਕ ਮਾਰੀ ਆ ਕਾਰ ਨੂੰ ਬਚਾਉਂਦਾ ਬਚਾਉਂਦਿਆਂ ਗੱਡੀ ਪਲਟ ਗਈ ਟਮਾਟਰ ਭਰੇ ਜੀ ਜੰਮੂ ਜਾਣਾ ਜੀ ਇਹ 4 ਵਜੇ ਦੀ ਮੰਡੀ ਤੇ 10 ਵਜੇ ਦੀ ਘਟਨਾ ਹੋਈ ਹੈ ਜੀ ਮੈਂ ਅਮદાવાદ ਤੋਂ ਉਤਰਿਆ ਜੀ ਜਰਗਾਤ ਤੋਂ ਇਹ ਕਿੰਨਾ ਨੁਕਸਾਨ ਹੋ ਗਿਆ ਜੀ ਨੁਕਸਾਨ ਨਹੀਂ ਜਾਨ ਬਚਾ ਹੋ ਗਿਆ ਜੀ ਸੱਟਾਂ ਮਾਰੀਆਂ ਮੋੜ ਲੱਗੀਆਂ ਜੀ ਕਿਹੜਾ ਗੱਡੀ ਦੇ ਮਟਿਆ ਗੱਡੀ ਕਿੱਥੇ ਗਈ ਉਹ ਗੱਡੀ ਨਿਕਲ ਗਈ ਉਦੋਂ ਜੀ ਜਦੋਂ ਗੱਡੀ ਤੋਂ ਉਦੋਂ ਹੀ ਨਿਕਲ ਗਿਆ ਉਹ ਗੱਡੀ ਡੱਕੀ ਨਹੀਂ ਉਹਨੇ ਤੇ ਇਹਨਾਂ ਉਹਨੂੰ ਬਚਾਉਂਦਾ ਬਚਾਉਂਦਾ ਕਾਰ ਵਾਲੇ ਨੂੰ ਆਪਣੀ ਗੱਡੀ ਫਿਰ ਜਾਨ ਹੀ ਨਸਕਾਨ ਆਪਣੀ ਗੱਡੀ ਦਾ ਹੋ ਗਿਆ ਜੀ ਉਹ ਗੱਡੀ ਵਾਲਾ ਚਲ ਗਿਆ ਜੀ ਹਾਂਜੀ ਹਾਂਜੀ ਮਾਲਕਾਂ ਨੂੰ ਫੋਨ ਕੀਤਾ ਜੀ ਮਾਲਕ ਹਰੀਗਾਂ ਦੇ ਜੀ ਕਾਰਵਾਈ ਅਜੇ ਪੁਲਸ ਵਾਲਾ ਕੋਈ ਵਪਾਰੀ ਆਉਂਦਾ ਮਾਲ ਲੈ ਕੇ ਮੋਹਾਂ ਦੇ ਪਲਟੇ ਕਰਾਂ ਇੱਕ ਪੁਲਸ ਵਾਲੀ ਕਾਰਵਾਈ ਕੋਈ ਨਹੀਂ ਹੋਈ ਜੀ ਇਹ ਲਿਖ ਲਿਆ ਉਹਨਾਂ ਸਰ ਪਾਦਾ ਬਿਆਨ ਪੂਣ ਉਹਨਾਂ ਲਿਖਿਆ ਜੀ ਗੱਡੀ ਦਾ ਨੰਬਰ ਨੰਬਰ ਉਹਨਾਂ ਲਿਖਾਤਾ ਹੈ ਇਹਨਾਂ ਨੇ ਜੀ ਇਸ ਵਕਤ 10 ਵਜੇ ਦੀ ਗੱਲ ਹੈ ਜੀ। ਕਿਸ ਤਰ੍ਹਾਂ ਵਾਪਰੇ ਕੀ ਗੱਲ ਹੋਈ? ਇਹ ਅੰਮ੍ਰਿਤਸਰ ਤੋਂ ਆ ਰਹੀ ਸੀ ਗੱਡੀ। ਇਹਦੇ ਗਾੜੀ ਛੋਟੀ ਕਾਰ ਆ ਗਈ ਤੇ ਜਕਦਮ ਇਹਨੂੰ ਬ੍ਰੇਕ ਲਾਉਣੀ ਪਈ। ਬ੍ਰੇਕ ਲਾਉਣ ਕਰਕੇ ਇਹਨੇ ਜਿਹੜੀ ਆ ਡਿਵਾਈਡਰ ਤੇ ਗੱਡੀ ਚਾੜਤੀ ਜੇ ਨਾ ਚਾੜਦਾ ਤੋ ਕਾਰ ਦੇ ਗੱਡੀ ਉੱਤੇ ਚੜ ਸਕਦੀ ਸੀ। ਉਹਨਾਂ ਨੂੰ ਬਚਾਉਣ ਲਈ ਇਹਨੇ ਡਿਵਾਈਡਰ ਤੇ ਚਾੜੀ ਗੱਡੀ। ਕਾਰ ਦਾ ਪਤਾ ਲੱਗਿਆ ਕੋਈ ਜੀ? ਕਾਰ ਦਾ 6 ਨੰਬਰ ਸੀਗਾ ਪੀਵੀ06 ਬਾਕੀ ਕਰਨ ਦੇ ਕੈਮਰੇ ਚੈੱਕ ਕਰਕੇ ਵੇਖ ਲੈਨੇ ਕਿੰਨੇ ਬੰਦੇ ਸਵਾਰੀ ਕਰ ਚ ਕਾਰ ਚ ਡਰਾਈਵਰ ਹੀ ਕਹਿੰਦਾ ਵੀ ਦੋ ਜਣੇ ਪਤਲਾ ਕਿ ਕਾਰ ਕਿਧਰ ਨੂੰ ਗਈ ਹੈ ਜੀ ਕਾਰ ਇਧਰ ਨੂੰ ਗੁਰਦਾਸਪੁਰ ਨੂੰ ਗਈ ਹੈ ਫਿਲਹਾਲ ਜਿਹੜੀ ਆਵਾਜ਼ ਆਈ ਹੈ ਪ੍ਰਭਾਵਤ ਹੋ ਰਹੀ ਉਹਦਾ ਸੁਣਾਇਆ ਜਾ ਰਿਹਾ ਨਹੀਂ ਆਵਾਜ਼ ਆਈ ਤੇ ਚੋਕੇ ਸਾਈਡ ਤੇ ਕਰਤੇ ਆ ਹੁਣ ਤੇ ਚੱਲਣ ਦਾ ਵੀ ਆ ਕੋਈ ਗੱਲ ਨਹੀਂ ਹੈ ਜੀ ਕ੍ਰੇਨ ਵਗਰਾ ਭਗਾਈ ਇਹਨੂੰ ਚੁਕਾਉਣ ਵਾਸਤੇ ਡੇ ਇਹਨੇ ਕਰਨਾ ਆ ਜਾਂਦੀ ਹੈ ਫਿਰ ਕਰ ਲੈਨੇ